ਮੀਂਹ ਦੇ ਮੌਸਮਾਂ 'ਚ ਦਿਲ ਦੀਆਂ ਸੱਧਰਾਂ ਨੂੰ ਨੈਣਾਂ ਦੇ ਪੰਘੂੜਿਆਂ 'ਚ ਪਾ ਕੇ ਹੂੰਢੇ ਦੇਵਾਂ ਹੌਲੀ ਹੌਲੀ, ਸਮਝ ਨਾ ਆਵੇ ਮੈਨੂੰ ਹੁਣ ਤੇਰੀ ਕਿਸੇ ਵੀ ਦਲੀਲ ਦੀ।
ਆਹਾ ਹਾ। ਵਾਹ ਵਾਹ ਵਾਹ।
ਲੜ ਤੇਰੇ ਲੱਗ ਕੇ ਸਿਆਪਿਆਂ ਨੂੰ ਸਹੇੜਿਆ ਮੈਂ, ਜਿੰਦੜੀ ਤੜਪੜੀ ਜਿਹੀ ਬਣ ਗਈ। ਐਡੀ ਐਡੀ ਧੌਣਾਂ ਵਾਲੇ ਵੀਰਾਂ ਦੀ ਮੈਂ ਭੈਣ ਸਾਂ, ਧੀ ਸਾਂ ਮੈਂ ਤਗੜੇ ਵਕੀਲ ਦੀ। ਝੋਲੀ ਵਿੱਚ ਲੱਗਾ ਹੋਇਆ ਥਿੰਦਾ ਪਿਆ ਦੱਸਦਾ ਏ, ਖਾ ਕੇ ਆਇਆ ਵੰਡੀ ਵਾਲੇ ਚੌਲ ਤੂੰ।
ਝੋਲੀ। ਹਾਂ।
ਇਹ ਧੋਣਾ ਕਿੰਨੇ ਪਿਓ ਤੇਰੇ ਉੱਡ ਪੁੱਡ ਜਾਣਿਆ ਵੇ, ਘਰੋਂ ਲੈ ਜਾ ਥਾਲੀ ਤੂੰ ਸ਼ਟੀਲ ਦੀ। ਉਹਦੇ ਚਾਈਂ ਬੈਠੇ ਸਾਂ ਲਾ ਕੇ ਫੱਟਾ ਆਸਾਂ ਦਾ, ਉਹ ਨਹੀਂ ਆਇਆ, ਟੁੱਟੀ ਏ ਅੱਜ ਫੇਰ ਦਿਹਾੜੀ ਅੱਖਾਂ ਦੀ।
ਆਸਾਂ ਦਾ। ਅੱਖਾਂ ਦੀ।
ਬੇਕਦਰੇ ਨਾਲ ਲੜ ਗਈ ਏ ਕਿਸਮਤ ਮਾੜੀ ਅੱਖਾਂ ਦੀ, ਪੋਹ ਦੇ ਪਾਲੇ ਠਰ ਗਈ ਏ ਨੀਂਦਰ ਗਾੜ੍ਹੀ ਅੱਖਾਂ ਦੀ। ਉਹ ਤਹੱਜਦ ਨਮਾਜ਼ਾਂ ਦੁਆਵਾਂ ਜਿਨ੍ਹਾਂ ਵਿੱਚ ਤੂੰ ਨਾਂ ਲੈ ਲੈ ਮੇਰਾ ਤੇ ਰੱਬ ਕੋਲੋਂ ਮੈਨੂੰ ਤੂੰ ਮੰਗਦਾ ਰਿਹਾ ਏਂ, ਉਹ ਸਭੇ ਦੁਆਵਾਂ ਨਹੀਂ ਮਨਜ਼ੂਰ ਹੋਈਆਂ।
ਆਹਾ।
ਭਲਾ ਕਿਸ ਗੱਲ ਤੋਂ? ਉਹ ਦੁਆਵਾਂ ਕਦੇ ਵੀ ਤੂੰ ਮੰਗੀਆਂ ਨਹੀਂ। ਚੰਨ ਨਾਲ ਤਾਰੇ ਚਮਕਣਗੇ, ਫੇਰ ਉਹ ਰਾਤਾਂ ਹੋਣਗੀਆਂ। ਨਹਿਰ ਦੇ ਕੰਢੇ ਬੈਠਾਂਗੇ, ਗੱਲਾਂ ਬਾਤਾਂ ਹੋਣਗੀਆਂ।
ਵਾਹ।
ਮਾਮਾ ਪਿੰਡੋਂ ਆਵੇਗਾ, ਵੇਖੀਂ ਉਹਦੇ ਹੱਥਾਂ 'ਚ ਪਿੰਨੀਆਂ, ਗੰਨੇ, ਸਾਗ ਤੇ ਮੰਡਲ ਹੋਰ ਸੁਗਾਤਾਂ ਹੋਣਗੀਆਂ।
ਓ ਚੱਲ ਮੇਲੇ ਨੂੰ ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਸਲਾਮ ਵਾਲੇਕਮ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਘੁੱਗੀ। ਕਹਿੰਦੇ ਜੀ ਕਿ ਦੁਨੀਆ ਇੱਕ ਮੇਲਾ ਹੈ, ਪਰ ਸੱਚ ਮੰਨਿਓ ਇਸ ਮੇਲੇ ਦੇ ਵਿੱਚ ਰੌਣਕ ਪੰਜਾਬੀਆਂ ਦੀ ਹੈ। ਇਸ ਮੇਲੇ 'ਚ ਪੰਜਾਬੀ ਨੇ ਤੇ ਰੌਣਕ ਮੇਲਾ ਬਣਿਆ ਜੀ। ਸੋ ਚੜ੍ਹਦੇ ਲਹਿੰਦੇ ਪੰਜਾਬ ਵਾਲਿਆਂ ਲਈ ਇੱਕ ਬੜੀ ਵੱਡੀ ਖੁਸ਼ਖਬਰੀ, ਡਾਕਟਰ ਜਾਵੇਦ ਅਕਰਮ ਸਾਹਿਬ, ਪਾਕਿਸਤਾਨ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਆਲਮ ਬਰਦਾਰ, ਉਹਨਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਸਾਡੀ ਪੰਜਾਬੀ ਮਾਂ ਬੋਲੀ ਦੀ ਮਿਠਾਸ ਮਾਣਨ ਵਾਲਿਆਂ ਵਾਸਤੇ ਇੱਕ ਸਪੈਸ਼ਲ YouTube channel ਉਹਨਾਂ ਨੇ ਬਣਾਇਆ ਜੀ, ਜਿਹਦਾ ਨਾਮ ਹੈ ਮੇਲਾ ਨਿਊਜ਼। ਸੋ ਮੇਲਾ ਨਿਊਜ਼ ਦੇ ਉੱਤੇ ਤੁਸੀਂ ਇੱਧਰਲੇ ਔਰ ਉੱਧਰਲੇ ਪੰਜਾਬ ਦੀਆਂ ਅ, ਸਾਡੀਆਂ ਪੰਜਾਬੀ ਸੱਭਿਆਚਾਰ ਦੀਆਂ ਗਤੀਵਿਧੀਆਂ ਬਾਰੇ ਜਾਣਦੇ ਰਹੋਗੇ, ਸਾਰੀ ਹਲਚਲ ਬਾਰੇ ਜਾਣੋਗੇ ਔਰ ਸਪੈਸ਼ਲੀ ਸੂਫੀਆਨਾ kalam ਇੱਧਰਲੇ ਉੱਧਰਲੇ ਇਹ ਜਿਹੜੇ ਤੁਹਾਨੂੰ ਇਸ ਚੈਨਲ ਦੇ ਉੱਤੇ ਦੇਖਣ ਸੁਣਨ ਨੂੰ ਮਿਲਣਗੇ। ਸੋ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਡਾਕਟਰ ਜਾਵੇਦ ਅਕਰਮ ਸਾਹਿਬ ਨੂੰ ਪੂਰਾ ਹੁਲਾਰਾ ਦਿਓ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣ। ਆਮੀਨ।
ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ।
ਪਿਆਰਿਓ, ਸਾਡੀ ਇਹ ਬੇਨਤੀ ਏ ਭਈ ਆਪਣੇ Maila Tv ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਸ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਡਾਢੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਤੁਹਾਡੇ ਤੇ ਕਾਈਂਡ ਨੋਟਿਸ ਦੇ ਵਿੱਚ ਏ ਕਿ ਅੱਜ ਕੱਲ੍ਹ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਜ਼ੁਬਾਨ ਤੇ ਅਦਬ ਤੇ ਸਕਾਫਤ ਦੇ ਮਹਾਨ ਸੇਵਕ ਜਿਹੜੇ ਸ਼ਾਇਰ ਨੇ, ਅਦੀਬ ਨੇ, ਮੌਸੀਕਾਰ ਨੇ, ਗੁਲੂਕਾਰ ਨੇ, ਉਹਨਾਂ ਦੇ ਨਾਲ ਤੁਹਾਡੀਆਂ ਮੁਲਾਕਾਤਾਂ ਦਾ ਇੱਕ ਬੜਾ ਹੀ ਮਨਠਾਰ ਸਿਲਸਿਲਾ ਛੋਹਿਆ ਹੋਇਆ ਹੈ। ਅਸੀਂ ਤੁਹਾਡੇ ਬੜੇ ਮਸ਼ਕੂਰ ਹਾਂ। ਤੁਸੀਂ ਇਸ ਸਾਡੇ ਸਿਲਸਿਲੇ ਨੂੰ ਬੜਾ ਪਸੰਦ ਕਰ ਰਹੇ ਹੋ, ਸਾਨੂੰ ਬੜੀਆਂ ਪਿਆਰੀਆਂ ਤਜਾਵੀਜ਼ ਵੀ ਦੇ ਰਹੇ ਹੋ। ਪਿਆਰਿਓ, ਅੱਜ ਫੇਰ ਅਸੀਂ ਤੁਹਾਨੂੰ ਆਪਣੀ ਮਾਂ ਬੋਲੀ ਪੰਜਾਬੀ ਦੇ ਇੱਕ ਬੜੇ ਹੀ ਮਨ ਮੋਹਣੇ ਨੌਜਵਾਨ ਸ਼ਾਇਰ ਦੇ ਨਾਲ ਮਿਲਵਾਉਣ ਲਈ ਜਾ ਰਹੇ ਹਾਂ। ਤਾਲੁਕ ਇਹਨਾਂ ਦਾ ਸ਼ਾਇਰ ਮਸ਼ਰਕ ਹਜ਼ਰਤ ਅੱਲਾਮਾ ਇਕਬਾਲ ਦੇ ਸ਼ਹਿਰ ਸਿਆਲਕੋਟ ਦੇ ਨਾਲ ਹੈ। ਸਾਡੇ ਇਸ ਨੌਜਵਾਨ ਵੀਰ ਦਾ ਨਾਂ Adnan Qulzam Ranjha ਹੈ। ਇਹ ਆਪਣੀ ਮਾਂ ਬੋਲੀ ਦੇ ਉਹ ਸੁਪੁੱਤਰ ਨੇ ਜਿਹੜੇ ਅੱਤ ਦੀ ਸੇਵਾ, ਬੜੀ ਉੱਚ ਪੱਧਰ ਦੀ ਖਿਦਮਤ ਆਪਣੀ ਮਾਂ ਬੋਲੀ ਦੀ ਆਪਣੇ ਕਲਮ ਰਾਹੀਂ ਕਰ ਰਹੇ ਨੇ। ਆਓ ਤੁਹਾਨੂੰ ਇਹਨਾਂ ਦੇ ਨਾਲ ਮਿਲਵਾਈਏ। ਅਸਲਾਮ ਅਲੈਕੁਮ ਜਨਾਬ।
ਵਾਲੇਕੁਮ ਅਸਲਾਮ ਡਾਕਟਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ।
ਬੜੀ ਤੁਹਾਡੀ ਵੀ ਮਿਹਰਬਾਨੀ।
ਤੁਹਾਡਾ, ਤੁਹਾਡੀ ਟੀਮ ਦਾ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਵਕਤ ਕੱਢਿਆ ਤੇ ਤੁਸੀਂ ਮੇਰੇ ਕੋਲ ਆਏ। ਮੈਂ ਅੱਜ ਆਪਣੇ ਜਜ਼ਬਾਤ ਦਾ ਇਜ਼ਹਾਰ ਨਹੀਂ ਕਰ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੈ ਤੁਹਾਡੇ ਇੱਥੇ ਆਉਣ ਦੀ।
ਤੁਹਾਡੀ ਬੜੀ ਮਿਹਰਬਾਨੀ ਹੈ, ਸਾਨੂੰ ਆਪ ਬੜੀ ਖੁਸ਼ੀ ਹੈ ਔਰ ਬੜਾ ਮਾਣ ਹੈ ਤੁਹਾਡੇ ਤੇ ਕਿ ਤੁਸੀਂ ਸਾਡੀ ਮਾਂ ਬੋਲੀ ਦੀ ਬੜੀ ਆਲਾ ਪਾਏ ਦੀ ਖਿਦਮਤ ਕਰ ਰਹੇ ਹੋ।
ਤੇ ਬੱਟ ਸਾਹਿਬ, ਜਿਹੜੀ ਮਾਂ ਬੋਲੀ ਹੈ ਨਾ, ਇਹਦੀ ਖਿਦਮਤ ਕਰਨਾ ਮੈਂ ਕੋਈ ਇਹਨੂੰ ਸਮਝਣਾ ਕਿ ਮੈਂ ਇਹਨੂੰ ਸਵਾਬ ਸਮਝ ਕੇ ਕਰ ਰਿਹਾ ਹਾਂ ਕਿ ਇਹ ਮੈਂ ਕੋਈ ਮੈਨੂੰ ਮਜਬੂਰੀ ਨਹੀਂ ਹੈ, ਮੇਰਾ ਸ਼ੌਕ ਵੀ ਹੈ ਔਰ ਮੈਂ ਸਮਝਣਾ ਕਿ ਇਸ ਤੋਂ ਇਲਾਵਾ ਮੇਰਾ ਗੁਜ਼ਾਰਾ ਵੀ ਨਹੀਂ ਹੈ ਕੋਈ।
ਵਾਹ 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 ਵਾਹ।
ਮੈਂ ਮਾਂ ਬੋਲੀ ਤੋਂ ਇਲਾਵਾ ਕੱਖ ਨਹੀਂ ਹੈ ਕਿਸੇ ਚੀਜ਼। ਹੁੰਦਾ ਨਾ ਕਿ ਬੰਦਾ ਕਿ ਮਾਂ ਬੋਲੀ ਤੋਂ ਇਲਾਵਾ ਕਿਤੇ ਕੱਖ ਬਣ ਜਾਂਦਾ, ਮੈਂ ਮਾਂ ਬੋਲੀ ਤੋਂ ਇਲਾਵਾ ਕੱਖ ਵੀ ਨਹੀਂ ਹੈ।
ਅੱਛਾ, ਇਹ ਦੱਸੋ ਰਾਂਝਾ ਸਾਹਿਬ ਕਿ ਤੁਹਾਡਾ ਸ਼ਹਿਰ ਜੰਮਣ ਭੋਏ ਸਿਆਲਕੋਟ ਹੀ ਹੈ?
ਜੀ ਡਾਕਟਰ ਸਾਹਿਬ, ਬਿਲਕੁਲ। ਮੈਂ ਖਾਸ ਸਿਆਲਕੋਟ ਦਾ ਹੀ ਰਹਿਣ ਵਾਲਾ। ਸਿਆਲਕੋਟ ਦੇ ਬਾਹਰ-ਬਾਹਰ ਇੱਕ ਛੋਟਾ ਜਿਹਾ ਪਿੰਡ ਹੈ ਸਾਡਾ, ਲੱਦੜ ਪਿੰਡ ਨਾਂ ਹੈ ਪਿੰਡ ਦਾ, ਜਿਹੜਾ ਕਿ ਅਸੀਂ ਉੱਥੋਂ ਦੇ ਜੰਮਪਲ ਉੱਥੋਂ ਦੇ ਹੀ ਹਾਂ।
ਅੱਛਾ ਅੱਛਾ ਜੀ, ਅੱਛਾ। ਵਾਹ।
ਯਾਨੀ ਅਸੀਂ ਖਾਲਸ ਪੇਂਡੂ ਹਾਂ, ਪਿੰਡਾਂ ਦੇ ਰਹਿਣ ਵਾਲੇ ਹਾਂ।
ਠੀਕ।
ਸਾਡੇ ਅੰਦਰ ਪਿੰਡ ਦੀ ਗੱਲ ਤੇ ਪਿੰਡ ਦਾ ਸਾਰਾ ਮਾਹੌਲ ਜਿਹੜਾ ਨਾ ਸਮਾਇਆ ਹੋਇਆ, ਔਰ ਉਸੇ ਮਾਹੌਲ ਨੂੰ ਲੈ ਕੇ ਅਸੀਂ ਜਿਹੜਾ ਨਾ ਅੱਗੇ ਆਪਣੀ ਸ਼ਾਇਰੀ ਦੇ ਵਿੱਚ ਵੀ ਅਸਾਂ ਆਪਣਾ ਮਾਹੌਲ ਹੀ ਦੱਸਿਆ ਹੋਇਆ ਸਾਰਾ।
ਵਾਹ ਵਾਹ। ਉਹ ਦੇਹੀ ਦੇਹੀ ਕਲਚਰ ਜਿਹੜਾ ਉਹਨੂੰ ਨਾਲ ਲੈ ਕੇ ਟੁਰ ਰਹੇ।
ਜੀ ਬਿਲਕੁਲ।
ਅੱਛਾ, ਇਹ
ਮੈਂ ਬਟ ਸਾਹਿਬ, ਜਿਹੜੀਆਂ ਗੱਲਾਂ ਮੈਂ ਅੱਜ ਤੱਕ ਆਪਣੀ ਦਾਦੀ ਕੋਲੋਂ, ਆਪਣੀ ਬੇਬੇ ਕੋਲੋਂ, ਆਪਣੀ ਤਾਈ ਕੋਲੋਂ, ਚਾਚੀ ਕੋਲੋਂ, ਫੁੱਫੀ ਕੋਲੋਂ, ਮਾਸੀ ਕੋਲੋਂ, ਜਿਨ੍ਹਾਂ ਜਿਨ੍ਹਾਂ ਕੋਲੋਂ ਮੈਂ ਜਿਵੇਂ ਜਿਵੇਂ ਉਹ ਅਲਫਾਜ਼ ਸੁਣੇ ਹੋਏ ਨੇ ਨਾ, ਮੈਂ ਅੱਜ ਅਲਹਮਦੁਲਿਲਾ ਉਹਨਾਂ ਅਲਫਾਜ਼ਾਂ ਨੂੰ ਉਸ ਤਰ੍ਹਾਂ ਉਸ ਤਰ੍ਹਾਂ ਹੀ ਵਰਤ ਰਿਹਾ ਹਾਂ।
ਵਾਹ ਵਾਹ ਵਾਹ। ਤੇ ਇਹ ਦੱਸੋ ਕਿ ਤੁਹਾਡੀ ਇਬਤਦਾਈ ਤਾਲੀਮ, ਸਕੂਲਿੰਗ ਵਗੈਰਾ ਤੇ ਕਿੱਥੇ, ਉੱਥੇ ਪਿੰਡ ਹੀ ਪੜ੍ਹੇ ਕਿ?
ਜੀ ਬਟ ਸਾਹਿਬ, ਸਾਡਾ ਪਿੰਡ ਦੇ ਨਾਲ ਹੀ ਸਾਡਾ ਸਕੂਲ ਹੈ, ਲੱਦੜ ਸਕੂਲ, ਗੌਰਮੈਂਟ ਹਾਈ ਸਕੂਲ ਲੱਦੜ।
ਜੀ ਜੀ।
ਮੇਰੀ ਇਬਤਦਾਈ ਤਾਲੀਮ ਵੀ ਉੱਥੋਂ ਹੀ ਹੋਈ ਹੈ ਤੇ ਇਖਤਤਾਮੀ ਤਾਲੀਮ ਵੀ ਉੱਥੋਂ ਹੀ ਹੋਈ ਹੈ।
ਅੱਛਾ
ਯਾਨੀ ਕਿ ਮੈਂ ਛੇਵੀਂ ਜਮਾਤ ਚੋਂ ਨੱਸਿਆ ਹੋਇਆ ਸਟੂਡੈਂਟ ਹਾਂ ਮੈਂ।
ਅੱਛਾ ਅੱਛਾ ਅੱਛਾ।
ਇਸ ਤੋਂ ਜ਼ਿਆਦਾ ਮੈਂ ਨਹੀਂ ਪੜ੍ਹ ਸਕਿਆ, ਸਿਰਫ ਆਪਣੇ ਹਾਲਾਤਾਂ ਵਾਸਤੇ ਕਰ ਲਓ ਜਾਂ ਜਿਸ ਤਰ੍ਹਾਂ ਵੀ ਕਰ ਲਓ, ਲੇਕਿਨ ਮੈਂ ਛੇਵੀਂ ਜਮਾਤ ਤੋਂ ਜ਼ਿਆਦਾ ਨਹੀਂ ਪੜ੍ਹ ਸਕਿਆ।
ਵਾਹ। ਲੇਕਿਨ ਇਹ ਅੱਲਾਹ ਪਾਕ ਦੇ ਕਰਮ ਨਾਲ ਜਿਹੜਾ ਸ਼ਾਇਰੀ ਦਾ ਇੱਕ ਪੂਰਾ ਸਮੁੰਦਰ ਮੌਜਜ਼ਨ ਹੈ ਤੁਹਾਡੇ ਦਿਲੋਂ ਦਿਮਾਗ ਦੇ ਵਿੱਚ, ਇਹ ਜ਼ਖੀਰਾ ਕਿਸ ਤਰ੍ਹਾਂ ਆਇਆ? ਸ਼ਾਇਰ ਕਦੋਂ ਬਣੇ? ਕਿੰਨੀ ਉਮਰ ਦੇ ਵਿੱਚ ਪਹਿਲਾ ਤੁਸੀਂ kalam ਲਿਖਿਆ?
ਡਾਕਟਰ ਸਾਹਿਬ, ਸ਼ਾਇਰ ਬਣਨ ਦੀ ਜਿਹੜੀ ਗੱਲ ਤੁਹਾਨੂੰ ਮੈਂ ਸਕੂਲ ਦੀ ਗੱਲ ਦੱਸਣ ਡਿਆ ਨਾ ਕਿ ਸਕੂਲ ਮੈਂ ਪੜ੍ਹਨਾ ਛੱਡਿਆ, ਘਰ ਪੜ੍ਹਨਾ ਨਹੀਂ ਛੱਡਿਆ ਮੈਂ।
ਜੀ, ਹਾਂ, ਵਾਹ ਵਾਹ ਵਾਹ।
ਮੇਰੇ ਪਿੱਛੇ ਅੱਜ ਇੰਨੀਆਂ ਕਿਤਾਬਾਂ ਪਈਆਂ ਤੁਸੀਂ ਵੇਖਦੇ ਹੋਵੋਗੇ, ਇਹਦੇ ਨਾਲੋਂ ਜ਼ਿਆਦਾ ਮੇਰੇ ਘਰ ਵੀ ਪਈਆਂ ਨੇ।
ਹਾਂਜੀ ਹਾਂਜੀ। ਵਾਹ।
ਇਹ ਤਾਂ ਇੱਥੇ ਲਿਆ ਕੇ ਰੱਖੀਆਂ ਨੇ ਆਪਣੇ ਜਦੋਂ ਵਿਹਲੇ ਟਾਈਮ ਵਾਸਤੇ। ਘਰ ਵੀ ਕਿਤਾਬਾਂ ਹੀ ਪੜ੍ਹੀਆਂ ਨੇ ਮੈਂ। ਅਲਹਮਦੁਲਿਲਾ ਸਕੂਲ ਛੱਡਣ ਤੋਂ ਬਾਅਦ ਵੀ ਜਿਹੜਾ ਨਾ ਕਿਤਾਬਾਂ ਦਾ ਖਹਿੜਾ ਨਹੀਂ ਛੱਡਿਆ ਮੈਂ, ਕਿਤਾਬਾਂ ਪੜ੍ਹਦਾ ਰਿਹਾ ਮੈਂ, ਔਰ ਅਲਹਮਦੁਲਿਲਾ ਉਹਦੇ ਨਾਲ ਅੱਲਾਹ ਪਾਕ ਨੇ ਮੈਨੂੰ ਸ਼ਊਰ ਵੀ ਦਿੱਤਾ ਔਰ ਮੈਂ ਉਹਨਾਂ 'ਚ ਬੜੀ ਸਾਰੀ ਇੰਸਪੀਰੇਸ਼ਨ ਵੀ ਲਈ ਹੈ ਜਿਹੜੀ।
ਵਾਹ ਵਾਹ। ਬੜੀ ਜਾਣਕਾਰੀ ਮਿਲੀ
ਤੇ ਸ਼ੇਰ ਜਿਹੜਾ ਪਹਿਲਾਂ ਕਹਿਣ ਦੀ ਗੱਲ ਹੈ ਕਿ ਸ਼ੇਰ ਮੈਂ ਸਾਡੇ ਸਕੂਲ ਦੇ ਜਦੋਂ ਬਜ਼ਮੇ ਅਦਬ ਹੁੰਦੇ ਹੁੰਦੇ ਹਨ, ਜੁਮੇਰਾਤ ਨੂੰ ਅਕਸਰ ਸਕੂਲਾਂ ਦੇ ਬਜ਼ਮੇ ਅਦਬ ਹੁੰਦੇ ਹਨ, ਮੈਂ ਸਭ ਤੋਂ ਪਹਿਲਾਂ ਸ਼ੇਰ ਉੱਥੇ ਹੀ ਕਿਹਾ ਹੋਇਆ ਸੀ।
ਜੀ। ਬਿਲਕੁਲ ਹੁੰਦੇ ਸਨ। ਅੱਛਾ ਜੀ।
ਡਾਕਟਰ ਸਾਹਿਬ, ਸਾਨੂੰ ਨਾ ਬੰਦੇ ਐਸੇ ਐਸੇ ਮਿਲਦੇ ਰਹੇ ਨੇ, ਐਸੇ ਐਸੇ ਦੋਸਤ ਮਿਲਦੇ ਰਹੇ ਨੇ ਕਿ ਮੇਰਾ ਕਿਤਾਬਾਂ ਨਾਲ ਲਗਾਓ ਸੀ ਤੇ ਮੈਨੂੰ ਅੱਗੋਂ ਲੋਕ ਵੀ ਅੱਲਾਹ ਪਾਕ ਨੇ ਉਹੋ ਜਿਹੇ ਮਿਲਾਏ ਨੇ ਕਿ ਉਹਨਾਂ ਨਾਲ ਬਹਿ ਬਹਿ ਕੇ ਮੇਰੀ ਉਹਨਾਂ ਨਾਲ ਜਿਹੜੀ ਉਹ ਸਿਟਿੰਗ ਹੈ ਨਾ, ਜਿਹੜੀ ਉਹਨਾਂ ਨਾਲ ਬੈਠ ਕੇ ਮੇਰੀ, ਉਹਦੀ ਵਜ੍ਹਾ ਤੋਂ ਇਹ ਫੈਜ਼ ਹੈ ਕਿ ਮੈਂ ਸ਼ੇਰ ਕਹਿਣ ਲੱਗ ਪਿਆ।
ਹਾਂ
ਔਰ ਸ਼ੇਰ ਕਹਿਣ ਲੱਗ ਪਿਆ, ਮੈਂ ਸ਼ੁਰੂ ਸ਼ੁਰੂ ਤੋਂ ਉਰਦੂ ਦੇ ਸ਼ੇਰ ਕਹਿੰਦਾ ਰਿਹਾ।
ਹਾਂ
ਉਰਦੂ ਦੇ ਸ਼ੇਰਾਂ ਨਾਲ ਉਹ ਇਹ ਆਇਆ ਕਿ ਮੈਨੂੰ ਮੈਂ ਇੱਕ ਉਸਤਾਦ ਕੋਲ ਆਪਣੀ ਕਿਤਾਬ ਲੈ ਗਿਆ, ਉਹਨਾਂ ਨੇ ਮੇਰੀ ਕਿਤਾਬ ਵੇਖੀ, ਵੇਖਿਓ ਬਗੈਰ ਇਹਨਾਂ ਮੇਰੀ ਉਹਨਾਂ ਸਾਈਡ ਤੇ ਰੱਖ ਛੱਡੀ।
ਹਾਂ। ਅੱਛਾ।
ਉਹਨਾਂ ਨੇ ਨਹੀਂ, ਹਾਲੇ ਵਕਤ ਨਹੀਂ ਆਇਆ ਕਿਤਾਬ ਛਾਪਣ ਦਾ।
ਠੀਕ ਠੀਕ।
ਤੁਸੀਂ ਯਕੀਨ ਕਰਿਓ ਡਾਕਟਰ ਸਾਹਿਬ, ਮੈਂ ਘਰ ਆ ਕੇ ਨਾ ਦਸੰਬਰ ਦੀਆਂ ਪੋਹ ਦੀਆਂ ਰਾਤਾਂ ਮੈਂ ਉਹ ਕੱਲਾ ਕੱਲਾ ਵਰਕਾ ਜਿਹੜਾ ਨਾ, ਉਸ ਦਾਬੜੇ 'ਚ ਰੱਖ ਕੇ ਤੇ ਅੱਗ ਲਾ ਕੇ ਸੇਕਦਾ ਰਿਹਾ ਰਾਤ ਸਾਰੀ।
ਹਾਂ
ਔਰ ਉਸ ਤੋਂ ਬਾਅਦ ਫਿਰ ਮੈਂ ਪੰਜਾਬੀ ਪੰਜਾਬੀ ਵਾਲੇ ਪਾਸੇ ਨੂੰ ਆਇਆ।
ਵਾਹ।
ਔਰ ਜਦੋਂ ਮੈਂ ਪੰਜਾਬੀ ਵਾਲੇ ਪਾਸੇ ਆਇਆ, ਫਿਰ ਅੱਲਾ ਨੇ ਬਹੁਤ ਜ਼ਿਆਦਾ ਇੱਜ਼ਤ ਦਿੱਤੀ ਹੈ। ਅਲਹਮਦੁਲਿਲਾ, ਮੈਂ ਆਪਣੇ ਪੂਰੇ ਹਲਕਾ ਅਹਿਬਾਬ 'ਚ ਜਾਣਿਆ ਜਾਂਦਾ ਆਪਣੀ ਪੰਜਾਬੀ ਦੀ ਵਜ੍ਹਾ ਤੋਂ।
ਵਾਹ।
ਜਦੋਂ ਪੰਜਾਬੀ ਵਾਲੇ ਪਾਸੇ ਮੈਂ ਆਇਆ ਨਾ ਬਟ ਸਾਹਿਬ, ਮੈਨੂੰ ਬਹੁਤ ਮਜ਼ਾ ਆਇਆ। ਬਾਖੁਦਾ ਮੈਨੂੰ ਆਪਣੀ ਮਾਦਰੀ ਜ਼ੁਬਾਨ 'ਚ ਗੱਲ ਕਰਕੇ ਬਹੁਤ ਮਜ਼ਾ ਆਇਆ, ਮੈਂ ਬਹੁਤ ਇੰਜੋਏ ਕੀਤਾ।
ਮਾਸ਼ਾ ਮਾਸ਼ਾਅੱਲਾ, ਮਾਸ਼ਾ
ਉਹ ਜ਼ੁਬਾਨ ਜਿਹੜੀ ਮਾਂ ਦੇ ਦੁੱਧ ਰਾਹੀਂ ਮੇਰੇ ਅੰਦਰ ਉਤਰੀ ਹੋਈ ਹੈ, ਉਸ ਜ਼ੁਬਾਨ ਦੇ ਨਾਲ ਮੈਨੂੰ ਇੰਨੀ ਇੰਨੀ ਚੱਸ ਆਉਂਦੀ ਹੈ ਨਾ ਗੱਲ ਕਰਨ ਦੀ ਕਿ ਮੈਂ ਅੱਜ ਤੱਕ ਜਿਹੜੇ ਪਲੇਟਫਾਰਮ ਤੇ ਖੜਾ ਹੋਇਆ ਨਾ, ਬੜੇ ਬੜੇ ਪੜ੍ਹੇ ਲਿਖੇ ਲੋਕਾਂ ਦੇ ਵਿੱਚ, ਜਿਹੜੇ ਇੰਗਲਿਸ਼ ਬੋਲਣ ਵਾਲੇ, ਉਰਦੂ ਬੋਲਣ ਵਾਲੇ ਲੋਕ ਨੇ, ਉਹਨਾਂ ਦੇ ਵਿੱਚ ਵੀ ਆ ਕੇ ਮੈਂ ਖੜਾ ਹੋਇਆ ਵਾਂ।
ਆਏ ਹਾਏ। ਹਾਂ ਹਾਂ
ਉਹ ਆਪਣੀ ਸਪੀਚ ਕਰਦੇ ਨੇ, ਕੋਈ ਇੰਗਲਿਸ਼, ਕੋਈ ਉਰਦੂ ਚ ਬੋਲਦਾ ਪਿਆ ਬੜੇ ਫਰ ਫਰ, ਲੇਕਿਨ ਮੈਂ ਜਿੱਥੇ ਵੀ ਗਿਆ ਵਾਂ, ਮੈਂ ਪੰਜਾਬੀ ਚ ਬੋਲਿਆ।
ਫਖਰ ਨਾਲ, ਅਲਹਮਦੁਲਿਲਾ,
ਫਖਰ ਨਾਲ। ਮੈਨੂੰ ਕਿਸੇ ਨੇ ਕਿਹਾ ਨਾ ਕਿ ਸਰ, ਤੁਸੀਂ ਉਰਦੂ ਚ ਕਿਉਂ ਨਹੀਂ ਗੱਲ ਕਰਦੇ? ਮੈਂ ਕਿਹਾ ਜੀ ਸਰ, ਮੇਰੇ ਕੋਲ ਆਪਣੀ ਜ਼ੁਬਾਨ ਹੈ ਵੇ, ਮੈਂ ਕਿਉਂ ਓਪੜ ਬੋਲੀਆਂ 'ਚ ਗੱਲ ਕਰਾਂ?
ਅੱਲਾਹੁ ਅਕਬਰ, ਵਾਹ ਵਾਹ, ਮੈਂ ਕੋਈ ਬੇਜ਼ੁਬਾਨ ਹਾਂ।
ਹਾਂ।
ਵਾਹ ਵਾਹ। ਤੇ ਇਹ ਦੱਸੋ ਮੇਰੇ ਹਜ਼ੂਰ ਕਿ ਤੁਸੀਂ ਕਿਸੇ ਬਾਕਾਇਦਾ ਉਸਤਾਦ ਦੇ ਸ਼ਾਗਿਰਦ ਵੀ ਬਣੇ ਕਿ ਤੁਸੀਂ ਆਪੇ ਹੀ ਮਾਸ਼ਾਅੱਲਾ ਲਿਖਿਆ ਸਾਰੀ ਉਮਰ?
ਨਹੀਂ ਸਰ, ਮੈਂ ਸ਼ਾਗਿਰਦੀ ਇਖਤਿਆਰ ਕੀਤੀ ਬਕਾਇਦਾ।
ਜੀ।
ਮੈਂ ਇੱਕ ਨਹੀਂ, ਮੈਂ ਤਿੰਨ ਤਿੰਨ ਉਸਤਾਦ ਲੈ ਕੇ ਚੱਲ ਤੁਰਦਾ ਫਿਰਨਾ ਪਿਆ।
ਵਾਹ
ਲੋਕੀ ਇੱਕ ਉਸਤਾਦ ਲੈ ਕੇ ਤੰਗ ਨੇ, ਮੈਂ ਤਰੇ ਲੈ ਕੇ ਲੈ ਕੇ ਫਿਰਨਾ ਪਿਆ।
ਵਾਹ।
ਮੇਰੇ ਉਸਤਾਦ ਮੁਹਤਰਮ ਅਨੀਸ ਤਾਰਕ ਸਾਹਿਬ, ਉਸ ਤੋਂ ਬਾਅਦ ਤੰਜ਼ੋ ਮਜ਼ਾਹ ਦੇ ਹਵਾਲੇ ਨਾਲ ਇੱਕ ਬਹੁਤ ਵੱਡਾ ਨਾਂ ਆਸਫ ਅਲੀ ਅਲਵੀ ਸਾਹਿਬ, ਔਰ ਤਨਕੇ ਆਪਣਾ ਤਹਿਕੀਕ ਦੇ ਹਵਾਲੇ ਨਾਲ ਡਾਕਟਰ ਅਕਬਰ ਅਲੀ ਗਾਜ਼ੀ ਸਾਹਿਬ।
ਅੱਛਾ। ਹਾਂ ਜੀ ਜੀ। ਵਾਹ
ਇਹ ਤਿੰਨੋਂ ਜਿਹੜੇ ਨੇ ਮੇਰੇ ਉਸਤਾਦ ਨੇ, ਮੈਂ ਇਹਨਾਂ ਤਿੰਨਾਂ ਨੂੰ ਆਪਣਾ ਉਸਤਾਦ ਮੰਨਦਾ।
ਵਾਹ ਵਾਹ ਵਾਹ
ਔਰ ਜਦੋਂ ਮੈਂ ਕਿਤੇ ਅੜਫਸ ਮੈਨੂੰ ਹੁੰਦੀ ਹੈ, ਮੈਂ ਇਹਨਾਂ ਨਾਲ ਮੁਸ਼ਾਵਰਤ ਕਰਨਾ, ਇਹਨਾਂ ਨੂੰ ਪੁੱਛਣਾ ਕਿਸੇ ਨਾਲ ਮੈਂ ਔਰ ਅਲਹਮਦੁਲਿਲਾ ਮੈਂ ਉਸਤਾਦ ਵਾਲਾ, ਬੇਉਸਤਾਦਾ ਨਹੀਂ ਹਾਂ ਮੈਂ।
ਵਾਹ ਵਾਹ। ਨਹੀਂ ਨਹੀਂ, ਮਾਸ਼ਾਅੱਲਾ। ਔਰ ਤੁਹਾਡੇ ਤਿੰਨੇ ਉਸਤਾਦ ਜਿਹੜੇ ਨੇ, ਉਹ ਮਾਸ਼ਾਅੱਲਾ ਬੜੇ ਆਲਾ ਪਾਏ ਦੇ ਸ਼ਾਇਰ ਔਰ ਅਦੀਬ ਨੇ, ਉਹਨਾਂ ਕੋਲੋਂ ਤੁਹਾਨੂੰ ਯਕੀਨਨ ਬੜਾ ਫੈਜ਼ ਮਿਲਿਆ ਹੋਣਾ। ਅੱਛਾ ਹਜ਼ੂਰ, ਉਹਨੇ ਦੱਸੋ ਕਿ ਤੁਸੀਂ ਜਿਹੜੀ ਕੋਈ ਸਭ ਤੋਂ ਪਹਿਲੀ ਪੰਜਾਬੀ ਦੀ ਗਜ਼ਲ ਲਿਖੀ ਜਾਂ ਤੁਹਾਡੇ ਆਪਣੇ ਪਸੰਦ ਦੀ ਜਿਹੜੀ ਪੰਜਾਬੀ ਦੀ ਗਜ਼ਲ ਹੋਈ, ਤੇ ਸ਼ਾਇਰ ਨੂੰ ਆਪਣਾ ਸਾਰਾ ਕਲਾਮ ਹੀ ਬੜਾ ਹੀ ਪਿਆਰਾ ਹੁੰਦਾ, ਲੇਕਿਨ ਤੁਸੀਂ ਸਾਨੂੰ ਕੁਛ ਬਰਾਹੇ ਕਰਮ ਉਹਦੇ ਤੋਂ ਸਟਾਰਟ ਲਵੋ ਜਿਹੜੀ ਤੁਹਾਡੀ ਸਭ ਤੋਂ ਮਰਗੂਬ ਗਜ਼ਲ ਹੈ ਤੁਹਾਨੂੰ।
ਡਾਕਟਰ ਸਾਹਿਬ, ਮੈਂ ਨਾ ਇੱਕ ਗਜ਼ਲ ਤੁਹਾਨੂੰ ਸੁਣਾ ਦਿੰਦਾ, ਮੁਸਲਸਲ ਗਜ਼ਲ,
ਜੀ
ਜਿਹਨੇ ਨਾ ਮੇਰੀ ਪਹਿਚਾਨ ਕਰਾਈ ਪੰਜਾਬੀ ਹਲਕਿਆਂ ਦੇ ਵਿੱਚ, ਤੇ ਜਿਹੜੀ ਗਜ਼ਲ ਨੇ ਨਾ ਮੈਨੂੰ ਬਹੁਤ ਸਾਰਾ ਸਫ਼ਰ ਕਰਾਇਆ।
ਜੀ ਜੀ।
ਮੈਂ ਤਕਰੀਬਨ ਸਾਰਾ ਪਾਕਿਸਤਾਨ ਫਿਰ ਛੱਡਿਆ ਔਰ ਉਹਦੇ ਪਿੱਛੇ ਜਿਹੜੀ ਹੈ ਨਾ ਇੱਕ ਉਹ ਗਜ਼ਲ ਹੈ ਜਿਹਨੇ ਮੈਨੂੰ ਮਸ਼ਹੂਰੀ ਦੇ ਦਾਇਰੇ ਤੇ ਲਿਆਂਦਾ ਜਾਂ ਜਿਹਨੇ ਮੈਨੂੰ ਮਸ਼ਹੂਰ ਕੀਤਾ ਜਾਂ ਜਾਂ ਚਾਰ ਲੋਕ ਮੈਨੂੰ ਜਾਣਨ ਲੱਗੇ, ਤੇ ਉਹ ਗਜ਼ਲ ਜਿਹੜੀ ਹੈ ਪਹਿਲੇ।
ਵਾਹ ਵਾਹ ਵਾਹ। ਹਾਂ ਜੀ, ਹਾਂ, ਵਾਹ,
ਵੈਸੇ ਤਾਂ ਮੈਂ ਅਲਹਮਦੁਲਿਲਾ ਅਲਹਮਦੁਲਿਲਾ ਜਿਹੜੀ ਵੀ ਚੀਜ਼ ਅੱਜ ਤੱਕ ਪਬਲਿਕ ਨੂੰ ਦਿੱਤੀ ਹੈ ਨਾ, ਕਿਸੇ ਨੇ ਰਿਜੈਕਟ ਨਹੀਂ ਕੀਤੀ ਹੋਈ, ਕਿਉਂਕਿ ਮੇਰੀ ਕੋਈ ਵੀ ਸ਼ੈ ਜਿਹੜੀ ਨਾ ਸਾਲ ਤੋਂ ਪਹਿਲਾਂ ਪੂਰੀ ਨਹੀਂ ਹੋਈ।
ਅਲਹਮਦੁਲਿਲਾ, ਵਾਹ,
ਸਾਲ ਡੇਢ ਤੋਂ ਬਾਅਦ ਜਾ ਕੇ ਮੇਰੀ ਕੋਈ ਨਜ਼ਮ ਗਜ਼ਲ ਮੁਕੰਮਲ ਹੁੰਦੀ ਹੈ, ਕਿਉਂਕਿ ਮੈਂ ਕੋਈ ਬੜਾ ਜ਼ੂਦ ਗੋ ਸ਼ਾਇਰ ਨਹੀਂ ਹੈ।
ਹਾਂ,
ਮੈਂ ਬਹੁਤ ਘੱਟ ਲਿਖਣਾ, ਲੇਕਿਨ ਮੈਂ ਜਿੰਨਾ ਕੁ ਲਿਖਦਾ ਨਾ, ਮੈਂ ਅਲਹਮਦੁਲਿੱਲਾਹ ਤੇ ਮੁਤਮਿਨ ਹਾਂ।
ਵਾਹ ਵਾਹ।
ਤੋ ਅਸ਼ਆਰ ਨੇ ਕੁਝ, ਤੁਹਾਡੀ ਇਜਾਜ਼ਤ ਨਾਲ।
ਜੀ ਪਲੀਜ਼, ਬਿਸਮਿੱਲਾ, ਅਤਾ ਕਰੋ।
ਆ ਜਾਂਦੀ ਕੋਲ ਤੇਰੇ ਦਿਲ ਦੇ ਪਰਾਹੁਣਿਆਂ, ਜੇ ਦੂਰੀ ਹੁੰਦੀ ਇੱਕ ਅੱਧੇ ਮੀਲ ਦੀ।
ਹਾਏ ਹਾਏ।
ਆ ਜਾਂਦੀ ਕੋਲ ਤੇਰੇ ਦਿਲ ਦੇ ਪਰਾਹੁਣਿਆਂ, ਜੇ ਦੂਰੀ ਹੁੰਦੀ ਇੱਕ ਅੱਧੇ ਮੀਲ ਦੀ। ਡੇਰਾ ਲਾ ਕੇ ਬਹਿ ਗਏ ਆਂ ਸਮੁੰਦਰਾਂ ਤੋਂ ਪਾਰ ਜਾ ਕੇ, ਰਹਿ ਗਈ ਆਂ ਮੈਂ ਹਿਜਰਾਂ ਨੂੰ ਕੀਲਦੀ।
ਹਾਏ ਹਾਏ, ਵਾਹ।
ਕੋਠੇ ਉੱਤੇ ਡਾਹ ਮੰਜਾ, ਰਾਹ ਤੇਰਾ ਤੱਕਦੀ ਆਂ, ਤਾਰਿਆਂ ਤੋਂ ਚੰਨ ਭਾਵੇਂ ਪੁੱਛ ਲੈ।
ਹਾਏ ਹਾਏ।
ਰਾਤ ਕਿਸੇ ਡੇਰੇ ਉੱਤੋਂ ਆਉਂਦੀ ਏ ਆਵਾਜ਼ ਰਹਿੰਦੀ ਠੂ ਠੂ ਇੰਜਨਾਂ ਦੇ ਵੀਲ ਦੀ।
ਵਾਹ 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 ਵਾਹ।
ਮੀਂਹ ਦੇ ਮੌਸਮਾਂ 'ਚ ਦਿਲ ਦੀਆਂ ਸੱਧਰਾਂ ਨੂੰ ਨੈਣਾਂ ਦੇ ਪੰਘੂੜਿਆਂ 'ਚ ਪਾ ਕੇ, ਹੂੰਟੇ ਦੇਵਾਂ ਹੌਲੀ ਹੌਲੀ, ਸਮਝ ਨਾ ਆਵੇ ਮੈਨੂੰ ਹੁਣ ਤੇਰੀ ਕਿਸੇ ਵੀ ਦਲੀਲ ਦੀ।
ਵਾਹ। ਵਾਹ ਵਾਹ, ਇਹ ਫੇਰ ਜ਼ਰਾ ਮੁਕਰਰ ਜੀ, ਇਹ ਫੇਰ ਇਰਸ਼ਾਦ ਫਰਮਾਓ।
ਮੀਂਹ ਦੇ ਮੌਸਮਾਂ 'ਚ ਦਿਲ ਦੀਆਂ ਸੱਧਰਾਂ ਨੂੰ ਨੈਣਾਂ ਦੇ ਪੰਘੂੜਿਆਂ 'ਚ ਪਾ ਕੇ, ਹੂੰਟੇ ਦੇਵਾਂ ਹੌਲੀ ਹੌਲੀ, ਸਮਝ ਨਾ ਆਵੇ ਮੈਨੂੰ ਹੁਣ ਤੇਰੀ ਕਿਸੇ ਵੀ ਦਲੀਲ ਦੀ।
ਆਹਾ ਹਾ। ਵਾਹ ਵਾਹ ਵਾਹ।
ਲੜ ਤੇਰੇ ਲੱਗ ਕੇ ਸਿਆਪਿਆਂ ਨੂੰ ਸਹੇੜਿਆ ਮੈਂ, ਜਿੰਦੜੀ ਤੜਪੜੀ ਜਿਹੀ ਬਣ ਗਈ।
ਹਾਏ ਹਾਏ।
ਲੜ ਤੇਰੇ ਲੱਗ ਕੇ ਸਿਆਪਿਆਂ ਨੂੰ ਸਹੇੜਿਆ ਮੈਂ, ਜਿੰਦੜੀ ਤੜਪੜੀ ਜਿਹੀ ਬਣ ਗਈ। ਐਡੀ ਐਡੀ ਧੌਣਾਂ ਵਾਲੇ ਵੀਰਾਂ ਦੀ ਮੈਂ ਭੈਣ ਸਾਂ, ਧੀ ਸਾਂ ਮੈਂ ਤਗੜੇ ਵਕੀਲ ਦੀ।
ਵਾਹ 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 ਵਾਹ।
ਤੇ ਨਾਲ ਤੇਰੇ ਜੀਣ ਲਈ ਮਰ ਮਰ ਜਾਂਦੇ ਅਸੀਂ, ਦੱਸੇ ਤੈਨੂੰ ਕੌਣ ਵੇ ਕਪੱਤਿਆ।
ਹਾਏ ਹਾਏ।
ਨਾਲ ਤੇਰੇ ਜੀਣ ਲਈ ਮਰ ਮਰ ਜਾਂਦੇ ਅਸੀਂ, ਦੱਸੇ ਤੈਨੂੰ ਕੌਣ ਵੇ ਕਪੱਤਿਆ।
ਹਾਏ ਹਾਏ।
ਇੰਜ ਦਾ ਕੋਈ ਜਾਦੂ ਕਰ, ਨਾਵੇਂ ਤੇਰੇ ਲੱਗ ਜਾਵਾਂ, ਖੋਲ ਗੰਢ ਦਿਲ ਦੀ ਜ਼ੰਬੀਲ ਦੀ।
ਵਾਹ ਵਾਹ ਵਾਹ, ਬਹੁਤ ਅੱਛੇ।
ਤੇ ਡਾਕਟਰ ਸਾਹਿਬ, ਸ਼ੇਰ ਸੁਣਨਾ ਜ਼ਰਾ, ਤੁਹਾਡੇ ਵਾਲਾ ਇੱਕ ਸ਼ੇਰ ਆ ਗਿਆ ਜੀ ਕਿ ਤਾਂਦਲੇ ਦੇ ਸਾਗ ਨਾਲ ਬਾਜਰੇ ਦੇ ਢੋਡਿਆਂ ਦਾ ਚਸਕਾ ਏ ਛਾਹ ਵੇਲੇ ਵੱਖਰਾ।
ਜੀ ਜੀ, ਇਰਸ਼ਾਦ। ਵਾਹ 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 ਵਾਹ, ਤਾਂਦਲੇ ਦੇ ਸਾਗ ਨਾਲ।
ਤਾਂਦਲੇ ਦੇ ਸਾਗ ਨਾਲ ਬਾਜਰੇ ਦੇ ਢੋਡਿਆਂ ਦਾ ਚਸਕਾ ਏ ਛਾਹ ਵੇਲੇ ਵੱਖਰਾ।
ਵੱਖਰਾ।
ਤਾਜ਼ੇ ਲੱਗੇ ਰੇੜਕੇ ਦੀ ਲੱਸੀ ਪੀ ਕੇ ਗੱਟ ਗੱਟ ਲੇੜੀ ਜਾਵਾਂ ਚੁੰਨੀ ਮੈਂ ਸ਼ਨੀਲ ਦੀ।
ਵਾਹ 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 ਵਾਹ।
ਤੇ ਇੱਕ ਸ਼ੇਰ ਹੋਰ ਖਾਸ ਤੁਹਾਡੇ ਵਾਸਤੇ, ਜੋ ਇਨਸ਼ਾਅੱਲਾ ਤੁਹਾਨੂੰ ਬਚਪਨ ਯਾਦ ਆਉਣਗੇ ਆਪਣੇ, ਜਿਹੜੇ ਜਿਹੜੇ ਸਾਡੇ ਨਾਜ਼ਰੀਨ ਨੇ, ਇਨਸ਼ਾਅੱਲਾ ਸ਼ੇਰ ਸੁਣੋ, ਬਚਪਨ ਯਾਦ ਆਉਣਗੇ ਤੁਹਾਨੂੰ ਸਾਰਿਆਂ ਨੂੰ।
ਵਾਹ। ਹਾਂ। ਵਾਹ ਵਾਹ।
ਝੋਲੀ ਵਿੱਚ ਲੱਗਾ ਹੋਇਆ ਥਿੰਦਾ ਪਿਆ ਦੱਸਦਾ ਏ, ਖਾ ਕੇ ਆਇਆ ਵੰਡੀ ਵਾਲੇ ਚੌਲ ਤੂੰ।
ਹਾਏ ਹਾਏ, ਵਾਹ ਵਾਹ ਵਾਹ।
ਝੋਲੀ ਵਿੱਚ ਲੱਗਾ ਹੋਇਆ ਥਿੰਦਾ ਪਿਆ ਦੱਸਦਾ ਏ, ਖਾ ਕੇ ਆਇਆ ਵੰਡੀ ਵਾਲੇ ਚੌਲ ਤੂੰ।
ਝੋਲੀ। ਹਾਂ।
ਇਹ ਧੋਣਾ ਕਿੰਨੇ ਪਿਓ ਤੇਰੇ ਉੱਡ ਪੁੱਡ ਜਾਣਿਆ ਵੇ, ਘਰੋਂ ਲੈ ਜਾ ਥਾਲੀ ਤੂੰ ਸਟੀਲ ਦੀ।
ਵਾਹ ਵਾਹ ਵਾਹ।
ਤੇ ਮਕਤਾ ਅਰਜ਼ ਹੈ ਕਿ ਪੂਰਬ ਵੱਲੋਂ ਵਗਦੀ ਹਵਾ ਨਾਲ ਉੱਡਦੇ ਹੋਏ ਰੰਗਲੇ ਦੁਪੱਟਿਆਂ ਨੂੰ ਵੇਖ ਕੇ,
ਆਹਾ।
ਪੂਰਬ ਵੱਲੋਂ ਵਗਦੀ ਹਵਾ ਨਾਲ ਉੱਡਦੇ ਹੋਏ ਰੰਗਲੇ ਦੁਪੱਟਿਆਂ ਨੂੰ ਵੇਖ ਕੇ, ਚੇਤੇ ਮੈਨੂੰ ਆਉਂਦੀ ਰਹਿੰਦੀ ਇੱਕ ਇੱਕ ਗੱਲ ਉਸ ਕੁਲਜ਼ਮ ਰੰਗਲੇ ਰੰਗੀਲ ਦੀ।
ਵਾਹ ਵਾਹ ਵਾਹ, ਬਹੁਤ ਅੱਛਾ।
ਆ ਜਾਂਦੀ ਕੋਲ ਤੇਰੇ ਦਿਲ ਦੇ ਪਰਾਹੁਣਿਆਂ ਜੇ ਦੂਰੀ ਹੁੰਦੀ ਇੱਕ ਅੱਧੇ ਮੀਲ ਦੀ। ਬਹੁਤ ਸ਼ੁਕਰੀਆ।
ਵਾਹ, ਬਹੁਤ ਖੂਬ ਜੀ, ਬਹੁਤ ਖੂਬ, ਮਾਸ਼ਾਅੱਲਾ। ਇੱਕ ਇੱਕ ਅੱਖਰ ਵਿੱਚ, ਇੱਕ ਇੱਕ ਸ਼ਬਦ ਦੇ ਵਿੱਚ ਤੁਸਾਂ ਕਲਚਰ ਸਾਡੇ ਦੇਸ਼ ਪੰਜਾਬ ਦਾ ਜਿਹੜਾ ਉਹਨੂੰ ਕਲਮਬੰਦ ਕੀਤਾ ਹੈ। ਅੱਛਾ ਅਦਨਾਨ ਸਾਹਿਬ, ਗੁਜ਼ਾਰਿਸ਼ ਇਹ ਵੇ ਕਿ ਸੁਖਨ ਦੀਆਂ ਤੇ ਮੁਖ਼ਤਲਿਫ ਇਸਨਾਫ ਨੇ ਬਹੁਤ ਸਾਰੀਆਂ। ਸਾਡੇ punjabi ਜ਼ੁਬਾਨੋ ਅਦਬ ਦੇ ਵਿੱਚ ਵੀ ਅਲਹਮਦੁਲਿਲਾ ਉਸਤਾਦ ਸ਼ਾਇਰ ਜਿਹੜੇ ਹੋਏ ਨੇ, ਉਹਨਾਂ ਵੀ ਅਜੋਕੇ ਸਮੇਂ ਦੇ ਜਿਹੜੇ ਸ਼ੁਅਰਾਏ ਕਿਰਾਮ ਨੇ, ਉਹਨਾਂ ਨੇ ਵੀ ਮੁਖ਼ਤਲਿਫ ਇਸਨਾਫ ਦੇ ਵਿੱਚ ਤਬਾ ਆਜ਼ਮਾਈ ਕੀਤੀ। ਦੋਹੜੇ ਕਿਸੇ ਲਿਖੇ, ਕਿਸੇ ਚੌਮਿਸਰੇ ਲਿਖੇ, ਆਜ਼ਾਦ ਨਜ਼ਮ, ਤਸਲੀਸਾਂ ਲਿਖੀਆਂ, ਗਜ਼ਲ ਦੇ ਉੱਤੇ ਬੜੀ ਖੂਬਸੂਰਤ ਉਚਾਰੀ ਕੀਤੀ ਸਾਡੇ punjabi ਦੇ ਸ਼ਾਇਰਾਂ ਨੇ। ਤੁਹਾਡਾ ਸਭ ਤੋਂ ਮਰਗੂਬ ਔਰ ਪਸੰਦੀਦਾ ਮੌਜ਼ੂ ਕਿਹੜਾ ਹੁੰਦਾ ਹੈ?
ਬਟ ਸਾਹਿਬ, ਮੇਰਾ ਨਾ ਸਭ ਤੋਂ ਜ਼ਿਆਦਾ ਪਸੰਦੀਦਾ ਜਿਹੜਾ ਨਾ ਉਹ ਗਜ਼ਲ ਹੀ ਹੈ।
ਅੱਛਾ।
ਔਰ ਮੈਂ ਗਜ਼ਲ ਹੀ ਕਹਿਣਾ ਜ਼ਿਆਦਾ, ਕਿਉਂਕਿ ਮੈਂ ਮੁਸਤਕਿਲ ਕਿਤੇ ਬਹਿ ਕੇ ਤੇ ਲਿਖਦਾ ਨਹੀਂ ਹੈ, ਮੈਂ ਟੁਰਦਿਆਂ ਫਿਰਦਿਆਂ ਗਜ਼ਲ ਬਣਾਉਣੀ ਹੁੰਦੀ ਹੈ।
ਵਾਹ। ਹਾਂ, ਵਾਹ ਵਾਹ ਵਾਹ।
ਔਰ ਮੈਂ ਉਨੀ ਦੇਰ ਤੱਕ ਗਜ਼ਲ ਲੋਕਾਂ ਨੂੰ ਸੁਣਾਉਂਦਾ ਨਹੀਂ ਹੈ ਜਿੰਨੀ ਦੇਰ ਤੱਕ ਮੇਰੇ ਆਪਣੇ ਅੰਦਰ ਉਤਰ ਨਹੀਂ ਜਾਂਦੀ।
ਉਤਰ ਨਹੀਂ ਜਾਂਦੀ, ਔਰ ਜਿੰਨੀ ਦੇਰ ਤੱਕ ਤੁਹਾਨੂੰ ਆਪਣੀ ਇੰਟਰਨਲ ਸੈਟੀਸਫੈਕਸ਼ਨ ਨਹੀਂ ਹੁੰਦੀ, ਤੁਸੀਂ ਆਪ ਮੁਤਮਿਨ ਨਹੀਂ ਹੋ ਜਾਂਦੇ।
ਹਾਂਜੀ।
ਅੱਛਾ ਜਨਾਬ, ਤਾਂ ਫਿਰ ਕੋਈ ਗਜ਼ਲ ਹੀ ਹੋਰ ਅਤਾ ਕਰੋ।
ਬੇਕਦਰੇ ਨਾਲ ਲੜ ਗਈ ਏ ਕਿਸਮਤ ਮਾੜੀ ਅੱਖਾਂ ਦੀ।
ਵਾਹ
ਬੇਕਦਰੇ ਨਾਲ ਲੜ ਗਈ ਏ ਕਿਸਮਤ ਮਾੜੀ ਅੱਖਾਂ ਦੀ, ਪੋਹ ਦੇ ਪਾਲੇ ਠਰ ਗਈ ਏ ਨੀਂਦਰ ਗਾੜ੍ਹੀ ਅੱਖਾਂ ਦੀ।
ਵਾਹ ਵਾਹ, ਬਹੁਤ ਅੱਛਾ।
ਉਹਦੇ ਚਾਈਂ ਬੈਠੇ ਸਾਂ ਲਾ ਕੇ ਫੱਟਾ ਆਸਾਂ ਦਾ, ਉਹ ਨਹੀਂ ਆਇਆ ਟੁੱਟੀ ਏ ਅੱਜ ਫਿਰ ਦਿਹਾੜੀ ਅੱਖਾਂ ਦੀ।
ਵਾਹ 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 ਵਾਹ। ਉਹਦੇ ਝਾਈ ਬੈਠੇ ਸਾਂ
ਉਹਦੇ ਚਾਈਂ ਬੈਠੇ ਸਾਂ ਲਾ ਕੇ ਫੱਟਾ ਆਸਾਂ ਦਾ, ਉਹ ਨਹੀਂ ਆਇਆ ਟੁੱਟੀ ਏ ਅੱਜ ਫਿਰ ਦਿਹਾੜੀ ਅੱਖਾਂ ਦੀ।
ਆਸਾਂ ਦਾ ਅੱਖਾਂ ਦੀ। ਵਾਹ ਵਾਹ।
ਜਾਨ ਜੇ ਲੈਣੀ ਲੋੜ ਵੇ ਕਾਹਦੀ ਛੁਰੀਆਂ ਚਾਕੂ ਕੱਸਣ ਦੀ, ਜਾਨ ਜੇ ਲੈਣੀ ਲੋੜ ਵੇ ਕਾਹਦੀ ਛੁਰੀਆਂ ਚਾਕੂ ਕੱਸਣ ਦੀ, ਹੱਸਦੇ ਹੱਸਦੇ ਮਰ ਜਾਵਾਂਗੇ ਮਾਰ ਕੁਹਾੜੀ ਅੱਖਾਂ ਦੀ।
ਹਾਂ ਜੀ। ਵਾਹ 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 ਵਾਹ, ਬਹੁਤ ਅੱਛਾ।
ਇੰਜ ਦੀ ਕੋਈ ਟੱਕਰ ਹੋਵੇ ਤੇਰੇ ਬੋਲ ਬੁਲਾਰੇ ਤੇ, ਇੰਜ ਦੀ ਕੋਈ ਟੱਕਰ ਹੋਵੇ ਤੇਰੇ ਬੋਲ ਬੁਲਾਰੇ ਤੇ, ਦਿਲ ਦੇ ਚਾਅ ਵੀ ਲੁੱਡੀਆਂ ਪਾਣ ਚੜ੍ਹ ਧੰਗਾੜੀ ਅੱਖਾਂ ਦੀ।
ਤੇਰੇ ਬੁਲਾਰੇ ਤੇ। ਵਾਹ ਵਾਹ ਵਾਹ, ਤੰਘਾੜੀ ਖੂਬ ਵਰਤਿਆ ਜੀ। ਜੀ
ਤੇ ਇੱਕ ਸ਼ੇਰ ਤੁਹਾਡੀ ਨਜ਼ਰ ਖਾਸ ਤੁਸੀਂ ਸੁਣਨਾ ਕਿ ਤੂੰ ਆਉਣਾ ਏ ਸੁਣਿਆ ਏ ਤੇ ਦਿੰਗੜ ਦਿੰਗੜ ਮੱਚੀ ਏ, ਤੂੰ ਆਉਣਾ ਏ ਸੁਣਿਆ ਏ ਤੇ ਦਿੰਗੜ ਦਿੰਗੜ ਮੱਚੀ, ਸਾਵਾਂ ਨੇ ਸੀ ਗਿੱਧਾ ਪਾਇਆ ਵੱਜੀ ਤਾੜੀ ਅੱਖਾਂ ਦੀ।
ਜੀ, ਬਿਸਮਿੱਲਾ, ਇਰਸ਼ਾਦ। ਹਾਂ, ਦਿੰਗੜ ਦਿੰਗੜ ਮੱਚੀ ਏ। ਵਾਹ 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 ਵਾਹ।
ਮਕਤਾ ਅਰਜ਼ ਏ ਕਿ ਪਾਲਾ ਵੀ ਨਹੀਂ ਜਰਿਆ ਜਾਂਦਾ ਕੁਲਜ਼ਮ ਤੇਰੀਆਂ ਅੱਖਾਂ ਦਾ,
ਆਹਾ ਹਾ,
ਪਾਲਾ ਵੀ ਨਹੀਂ ਜਰਿਆ ਜਾਂਦਾ ਕੁਲਜ਼ਮ ਤੇਰੀਆਂ ਅੱਖਾਂ ਦਾ, ਸਹਿੰਦਾ ਵੀ ਨਹੀਂ ਦਿਲ ਨਿਕੰਮਾ ਜੇਠੀ ਹਾੜੀ ਅੱਖਾਂ ਦੀ।
ਵਾਹ, ਬਹੁਤ ਉਮਦਾ ਖਿਆਲ, ਬਹੁਤ ਅੱਛਾ।
ਬੇਕਦਰੇ ਨਾਲ ਲੜ ਗਈ ਏ ਕਿਸਮਤ ਮਾੜੀ ਅੱਖਾਂ ਦੀ।
ਵਾਹ। ਅੱਛਾ ਹਜ਼ੂਰ, ਹੁਣ ਗਜ਼ਲ ਦੇ ਬਹੁਤ ਸਾਰੇ ਮੌਜ਼ੂਆਤ ਨੇ, ਬਹੁਤ ਜ਼ਿਆਦਾ ਸਾਡੇ ਸ਼ੁਅਰਾਏ ਕਿਰਾਮ ਜਿਹੜੇ ਨੇ, ਉਹਨਾਂ ਬੜੀ ਜ਼ਬਰਦਸਤ ਗਜ਼ਲ ਲਿਖੀ, ਲੇਕਿਨ ਉਹ ਮਹਿਬੂਬ ਦੇ ਜ਼ੁਲਫ ਰੁਖਸਾਰ ਦੇ ਵਿੱਚ ਹੀ ਖੇਡਦੇ ਰਹੇ ਹੈ ਜੀ। ਲੇਕਿਨ ਅੱਜ ਕੱਲ੍ਹ ਤੇ ਅਜੋਕੇ ਸਮੇਂ ਦੇ ਸਾਰੇ ਮੁਸਾਇਬ, ਸਾਰੇ ਮਸਾਇਲ ਜਿੰਨੇ ਨੇ, ਉਹ ਵੀ ਗਜ਼ਲ ਦਾ ਮੌਜ਼ੂ ਬਣ ਗਏ ਹੋਏ ਨੇ। ਤੁਸੀਂ ਹੋਰ ਕੋਈ ਆਪਣੀ ਥੋੜ੍ਹੀ ਜਿਹੀ ਕੋਈ ਵੱਖਰੀ ਟਾਈਪ ਦੀ ਗਜ਼ਲ ਵੀ ਸੁਣਾਓ ਸਾਨੂੰ।
ਸਰ, ਮੈਂ ਡਾਕਟਰ ਸਾਹਿਬ ਇੱਕ ਅਰਜ਼ ਕਰਦਾ ਕਿ ਮੈਂ ਨਾ ਇੱਕ ਅਹਾਤੇ ਦੇ ਵਿੱਚ ਹਾਂ।
ਜੀ ਵਾਹ ਵਾਹ ਵਾਹ।
ਇੱਕ ਅਹਾਤਾ ਐਸਾ ਵੇ ਜਿੱਥੋਂ ਨਾ ਮੈਂ ਤਜਾਵਜ਼ ਨਹੀਂ ਕਰ ਸਕਦਾ।
ਵਾਹ ਵਾਹ ਵਾਹ, ਬਹੁਤ ਅੱਛਾ।
ਉਹਦੀ ਇਹ ਹੈ ਕਿ ਮੈਨੂੰ ਅੱਜ ਕੱਲ੍ਹ ਦੇ ਐਡਵਾਂਸ ਜਿਹੜੀਆਂ ਟੈਕਨੋਲੋਜੀਆਂ ਨੇ, ਮੈਨੂੰ ਉਹਨਾਂ ਦਾ ਪਤਾ ਹੈ।
ਹਾਂ।
ਮੈਂ ਸਾਰੀਆਂ ਵਰਤੀਆਂ ਹੋਈਆਂ ਨੇ।
ਹਾਂ।
ਮੈਂ ਸਾਰੀਆਂ ਚੀਜ਼ਾਂ ਨੂੰ ਜੱਜ ਕਰਨਾ, ਸੁਣਨਾ, ਇਸਤੇਮਾਲ ਕਰਨਾ, ਲੇਕਿਨ ਜਦੋਂ ਸ਼ਾਇਰੀ ਦਾ ਮਾਮਲਾ ਹੁੰਦਾ ਨਾ, ਉਦੋਂ ਮੇਰੀ ਵਰਤੋਂ ਜਿਹੜੀ ਹੈ ਨਾ, ਸਾਰੀ ਪੰਜਾਹ ਸੱਠ ਸਾਲ ਪਿੱਛੇ ਤੁਰ ਜਾਂਦੀ ਹੈ।
ਵਾਹ ਵਾਹ ਵਾਹ।
ਮੈਂ ਜਿੱਥੇ ਮਰਜ਼ੀ ਜਾ ਕੇ ਸੁੱਤਾ ਹੋਵਾਂ, ਖਾਬ ਮੈਨੂੰ ਪਿੰਡ ਦਾ ਹੀ ਆਉਂਦਾ, ਅਲਹਮਦੁਲਿਲਾ।
ਵਾਹ ਵਾਹ।
ਤੇ ਇਸ ਵਾਸਤੇ ਮੈਂ ਅਰਜ਼ ਕਰਾਂਗਾ ਕਿ ਮੇਰੀ ਸ਼ਾਇਰੀ ਜਿੰਨੀ ਵੀ ਹੈ ਨਾ, ਉਹ ਇਸੇ ਦਾਇਰੇ ਦੇ ਵਿੱਚ ਹੀ ਹੈ, ਲੇਕਿਨ ਇੱਕ ਹਟ ਕੇ ਚੀਜ਼ ਜਿਹੜੀ ਹੈ ਨਾ, ਉਹ ਮੈਂ ਤੁਹਾਨੂੰ ਇੱਕ ਸੁਣਾ ਦੇਣਾ, ਇੱਕ ਨਜ਼ਮ, ਆਜ਼ਾਦ ਨਜ਼ਮ।
ਜੀ।
ਨਜ਼ਮ ਦਾ ਸਰਨਾਮਾ ਹੈ ਮੈਂ ਜੀਣਾ ਵੇ ਹਾਲੇ।
ਅੱਛਾ, ਵਾਹ।
ਮੈਂ ਜੀਣਾ ਵੇ ਹਾਲੇ।
ਵਾਹ।
ਇੱਕ ਫੋਨ ਕਾਲ ਹੀ, ਇੱਕ ਇੱਕ ਫੋਨ ਕਾਲ ਹੈ ਬਸ, ਇਹ ਮੁਸਲਸਲ ਇੱਕ ਫੋਨ ਆਇਆ ਤੇ ਔਰ ਇਸ ਇਹ ਫੋਨ ਸੁਣਿਆ ਜਾ ਰਿਹਾ ਬਸ, ਤੇ ਉਹ ਫੋਨ ਤੇ ਗੱਲਬਾਤ ਹੋ ਰਹੀ ਹੈ।
ਵਾਹ।
ਉਹ ਮੈਂ ਪੇਸ਼ ਤੁਹਾਡੀ ਨਜ਼ਰ ਕਰਨਾ।
ਇਰਸ਼ਾਦ, ਇਰਸ਼ਾਦ।
ਨਜ਼ਮ ਦਾ ਸਰਨਾਮਾ ਮੈਂ ਜੀਣਾ ਵੇ ਹਾਲੇ।
ਵਾਹ।
ਰਾਤੀਂ ਉਹ ਪਿਛਲੇ ਜੇ ਪਹਿਰ ਇੱਕ ਸੀ ਮੈਨੂੰ ਜੀ ਫੋਨ ਆ ਗਿਆ।
ਅੱਛਾ।
ਸੁਣਿਆ ਸੀ ਮੈਂ ਤੇ ਉਹ ਹਾਸੇ ਤੇ ਹੌਕੇ ਦੇ ਵਿੱਚੋਂ ਕੋਈ ਨਿਕਲੀ ਹੋਈ ਆਵਾਜ਼ ਸੀ।
ਵਾਹ ਵਾਹ ਵਾਹ।
ਜਿਵੇਂ ਹੱਸਦੇ ਹੋਏ ਨੂੰ ਅਚਾਨਕ ਮਰਨ ਦਾ ਸੁਨੇਹਾ ਮਿਲੇ।
ਹਾਏ ਹਾਏ।
ਉਹਦੇ ਬੋਲਾਂ ਦੇ ਵਿੱਚ ਥੋੜਾ ਹਾਸਾ ਵੀ ਸੀ ਤੇ ਚਮਾਸਾ ਵੀ ਸੀ।
ਵਾਹ ਵਾਹ ਵਾਹ।
ਮੈਨੂੰ
ਹਾਸਾ ਵੀ ਸੀ ਤੇ ਚਮਾਸਾ ਵੀ ਸੀ। ਵਾਹ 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 ਵਾਹ।
ਉਹਦੇ ਬੋਲਾਂ ਦੇ ਵਿੱਚ ਥੋੜਾ ਹਾਸਾ ਵੀ ਸੀ ਤੇ ਚਮਾਸਾ ਵੀ ਸੀ।
ਵਾਹ ਵਾਹ।
ਮੈਨੂੰ ਕਹਿੰਦੀ ਸੀ ਪਈ ਗੱਲ ਪੂਰੀ ਸੁਣੀਂ, ਫੋਨ ਬੰਦ ਨਾ ਕਰੀਂ, ਫੋਨ ਬੰਦ ਨਾ ਕਰੀਂ।
ਹਾਏ ਹਾਏ।
ਉਹ ਹਾਂ ਮੈਂ ਜਿਸ ਦੇ ਬੋਲਾਂ ਚੋਂ ਮਿਸ਼ਰੀ, ਮਖਾਣੇ ਤੇ ਗੁੜ ਲੈ ਕੇ ਸ਼ੇਰਾਂ ਨੂੰ ਆਪਣੇ ਤੋਂ ਲਿਖਦਾ ਰਿਹਾ।
ਹਾਏ ਹਾਏ।
ਹਾਂ ਹਾਂ, ਉਹ ਹੀ ਹਾਂ ਮੈਂ।
ਵਾਹ।
ਕਿਸੇ ਸ਼ਿਕਵੇ, ਸ਼ਿਕਾਇਤ, ਗਿਲੇ ਵਾਸਤੇ ਫੋਨ ਕੀਤਾ ਨਹੀਂ, ਇਹ ਨਾ ਪੁੱਛਣਾ ਸੀ ਬਸ। ਮੇਰੀ ਕਾਪੀ ਤੇ ਚਿੜੀਆਂ ਤੇ ਘੁੱਗੀਆਂ ਦੇ ਉਹ ਪੂਰਨੇ ਵੇਖ ਕੇ ਮੈਨੂੰ ਕਹਿੰਦਾ ਸੀ ਤੂੰ ਕਿ ਡਿਵੰਚੀ, ਪਿਕਾਸੋ ਇਹ ਸ਼ਾਹਕਾਰ ਨੂੰ ਸੋਚ ਕੇ ਹੀ ਮੁਸੱਵਰ ਬਣੇ ਹੋਣਗੇ, ਇਹੋ ਕਹਿੰਦਾ ਸੀ ਨਾ?
ਹਾਏ ਹਾਏ।
ਕਿੰਨਾ ਝੂਠਾ ਏ ਤੂੰ।
ਹਾਏ ਹਾਏ।
ਮੇਰੀ ਕਾਪੀ ਤੇ ਚਿੜੀਆਂ ਤੇ ਘੁੱਗੀਆਂ ਦੇ ਉਹ ਪੂਰਨੇ ਵੇਖ ਕੇ ਮੈਨੂੰ ਕਹਿੰਦਾ ਸੀ ਤੂੰ ਕਿ ਡਿਵੰਚੀ, ਪਿਕਾਸੋ ਇਹ ਸ਼ਾਹਕਾਰ ਨੂੰ ਸੋਚ ਕੇ ਹੀ ਮੁਸੱਵਰ ਬਣੇ ਹੋਣਗੇ, ਇਹੋ ਕਹਿੰਦਾ ਸੀ ਨਾ?
ਹਾਏ ਹਾਏ।
ਕਿੰਨਾ ਝੂਠਾ ਏ ਤੂੰ।
ਵਾਹ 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 ਵਾਹ।
ਅੱਛਾ, ਇਹ ਦੱਸ ਸੁਪਾਰੇ ਤੇ ਹੱਥ ਰੱਖ ਕੇ ਤੈਨੂੰ ਜੇ ਆਖੇ ਕੋਈ ਕਿ ਲਾਗਰ ਜਿਹੇ ਪੱਖੂ ਤੇਰੇ ਹਾਸਿਆਂ ਨਾਲ ਤੂੰ ਮੰਨ ਲੈ ਸ਼ਿਫਾਯਾਬ ਹੁੰਦੇ ਰਹੇ।
ਆਹਾ ਹਾ ਹਾ।
ਤੂੰ ਮੰਨ ਲਵੇਂਗਾ?
ਨਹੀਂ, ਮੈਂ ਮੰਨ ਲਿਆ ਸੀ।
ਆਏ ਹਾਏ, ਆਏ ਹਾਏ ਹਾਏ, ਵਾਹ ਵਾਹ ਵਾਹ।
ਰੱਬ ਨੂੰ ਗਵਾਹ ਕਰਕੇ ਰਾਤਾਂ ਦੀ ਚੁੱਪ ਵਿੱਚ ਜੇ ਤੈਨੂੰ ਕੋਈ ਆਖੇ ਕਿ ਤੇਰੇ ਸਿਵਾ ਨਾ ਕੋਈ ਹੈ ਸੀ, ਨਾ ਹੈ ਵੇ, ਨਾ ਹੋਵੇਗਾ ਕੋਈ, ਤੇ ਤੂੰ ਕੀ ਕਰੇਗਾ?
ਆਏ ਹਾਏ,
ਕੋਈ ਹੂੰ ਹਾਂ ਤੇ ਕਰ, ਮੈਨੂੰ ਲੱਗੇ ਤੇ ਸਹੀ ਕਿ ਤੂੰ ਸੁਣਨਾ ਪਿਆ ਏ।
ਆਏ ਹਾਏ,
ਐ ਏਮਨ ਪਹਾੜੀ, ਬਿਲਾਵਲ, ਕਿਦਾਰਾ, ਐ ਦੁਰਗਾ, ਐ ਕਾਫੀ, ਐ ਜੈਲਫ ਤੇ ਬੈਰੋਂ, ਮੈਨੂੰ ਇਹਨਾਂ ਰਾਗਾਂ ਦੇ ਪੜ੍ਹਨੇ ਤੂੰ ਪਾ ਕੇ ਤੇ ਆਪੀ ਮੈਂ ਸੁਣਿਆ ਏ ਟੱਲੀਆਂ ਦੀ ਟੁੰਨ ਟੁੰਨ ਤੇ ਲੱਗਿਆ ਏ ਤੂੰ।
ਆਏ ਹਾਏ, ਵਾਹ ਵਾਹ ਵਾਹ, ਬਹੁਤ ਅੱਛਾ, ਬਹੁਤ ਖਿਆਲ ਦੀ ਬੁਲੰਦੀ।
ਐ ਏਮਨ ਪਹਾੜੀ, ਬਿਲਾਵਲ, ਕਿਦਾਰਾ, ਐ ਦੁਰਗਾ, ਐ ਕਾਫੀ, ਐ ਜੈਲਫ ਤੇ ਬੈਰੋਂ, ਮੈਨੂੰ ਇਹਨਾਂ ਰਾਗਾਂ ਦੇ ਪੜ੍ਹਨੇ ਤੂੰ ਪਾ ਕੇ ਤੇ ਆਪੀ ਮੈਂ ਸੁਣਿਆ ਏ ਟੱਲੀਆਂ ਦੀ ਟੁੰਨ ਟੁੰਨ ਤੇ ਲੱਗਿਆ ਏ ਤੂੰ।
ਆਏ ਹਾਏ, ਵਾਹ।
ਅਲੈਗਜ਼ੈਂਡਰ ਡੂਮਾ ਹੈ, ਮਾਰਗਰੇਟ ਮਿਚਲ ਹੈ, ਐਮਿਲੀ ਬਰੌਂਡੇ ਤੇ ਸ਼ਾਰਲਟ ਬਰੌਂਡੇ ਦੇ ਨਾਵਲ ਤੂੰ ਪੜ੍ਹ ਪੜ੍ਹ ਸੁਣਾਉਂਦਾ ਰਿਹਾ ਏ, ਮੈਂ ਸੁਣਦੀ ਰਹੀ ਹਾਂ।
ਆਹਾ,
ਕੁਝ ਵੀ ਹਰਾਮ ਜੇ ਪੱਲੇ ਪਿਆ ਏ, ਮੈਂ ਤੇ ਤੇਰੇ ਉਹਨਾਂ ਹਿਲਦੇ ਹੋਏ ਬੁੱਲਾਂ ਨੂੰ ਵੇਂਹਦੀ ਰਹੀ ਹਾਂ।
ਆਏ ਹਾਏ, ਵਾਹ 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 ਵਾਹ।
ਕਿੰਨਾ ਮੈਂ ਸਦਕੇ ਦੇ ਕਿੰਨਾ ਮੈਂ ਸਦਕੇ ਤੇ ਵਾਰੀ ਗਈ ਹਾਂ, ਮਾਰੀ ਗਈ ਹਾਂ।
ਆਏ ਹਾਏ,
ਉਹ ਤਹੱਜਤ ਨਮਾਜ਼ਾਂ ਦੁਆਵਾਂ ਜਿਨ੍ਹਾਂ ਵਿੱਚ ਤੂੰ ਨਾਂ ਲੈ ਲੈ ਮੇਰਾ ਤੇ ਰੱਬ ਕੋਲੋਂ ਮੈਨੂੰ ਤੂੰ ਮੰਗਦਾ ਰਿਹਾ ਏ, ਉਹ ਸਭੇ ਦੁਆਵਾਂ ਨਹੀਂ ਮਨਜ਼ੂਰ ਹੋਈਆਂ।
ਆਹਾ,
ਭਲਾ ਕਿਸ ਗੱਲ ਤੋਂ? ਉਹ ਦੁਆਵਾਂ ਕਦੇ ਵੀ ਤੂੰ ਮੰਗੀਆਂ ਨਹੀਂ।
ਆਏ ਹਾਏ, ਵਾਹ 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 ਵਾਹ।
ਉਹ ਤਹੱਜਤ ਨਮਾਜ਼ਾਂ ਦੁਆਵਾਂ ਜਿਨ੍ਹਾਂ ਵਿੱਚ ਤੂੰ ਨਾਂ ਲੈ ਲੈ ਮੇਰਾ ਤੇ ਰੱਬ ਕੋਲੋਂ ਮੈਨੂੰ ਤੂੰ ਮੰਗਦਾ ਰਿਹਾ ਏ, ਉਹ ਸਭੇ ਦੁਆਵਾਂ ਨਹੀਂ ਮਨਜ਼ੂਰ ਹੋਈਆਂ। ਭਲਾ ਕਿਸ ਗੱਲ ਤੋਂ? ਉਹ ਦੁਆਵਾਂ ਕਦੇ ਵੀ ਤੂੰ ਮੰਗੀਆਂ ਨਹੀਂ।
ਆਹਾ ਹਾ,
ਅੱਜ ਫਿਰ ਕਿੰਨੇ ਚਿਰਾਂ ਬਾਅਦ ਕੁਲਜ਼ਮ ਮੈਂ ਬਾਂਗਾਂ ਦਾ ਵੇਲਾ ਏ, ਗੱਲਾਂ ਨਹੀਂ ਮੁੱਕੀਆਂ ਤੇ ਪਹਿਲਾਂ ਇਹ ਗੱਲਾਂ ਤੇਰੇ ਕੋਲੋਂ ਸੁਣਦੇ ਹੋਏ ਕਿੰਨੀਆਂ ਹੀ ਰਾਤਾਂ ਦੇ ਦਿਨ ਚਾੜ੍ਹ ਛੱਡੇ।
ਆਏ ਹਾਏ,
ਤੇ ਅੱਜ ਉਹ ਗੱਲਾਂ ਤੈਨੂੰ ਮੋੜ ਕੇ ਤੇ ਮੈਂ ਮੁੱਕਦੀ ਮੁਕਾਣੀ ਏ। ਖੁਸ਼ ਰਹਿ ਤੂੰ ਸ਼ਾਲਾ ਤੇ ਮੈਨੂੰ ਕਦੇ ਵੀ ਦੁਬਾਰਾ ਤੂੰ ਆਪਣੀ ਕਿਸੇ ਵੀ ਦੁਆ ਵਿੱਚ ਨਾ ਰੱਬ ਕੋਲੋਂ ਮੰਗੀਂ।
ਆਏ ਹਾਏ,
ਮੈਂ ਜੀਣਾ ਵੇ ਹਾਲੇ, ਮੈਂ ਜੀਣਾ ਵੇ ਹਾਲੇ।
ਆਏ,
ਬਹੁਤ ਸ਼ੁਕਰੀਆ।
ਵਾਹ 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 ਵਾਹ, ਮਾਸ਼ਾਅੱਲਾ ਜੀ, ਜ਼ਬਰਦਸਤ ਅੰਗ ਹੈ। ਔਰ ਮੈਂ ਇਸ ਗੱਲ ਤੋਂ ਬੜਾ ਹੀ ਖੁਸ਼ ਹੋਇਆ ਕਿ ਸ਼ਿਵ ਕੁਮਾਰ ਬਟਾਲਵੀ ਦਾ ਡਿਸਟ੍ਰਿਕਟ ਹੈ ਸਿਆਲਕੋਟ। ਵੇਖੋ ਨਾ, ਕਦੀ ਨਾਰੋਵਾਲ, ਸ਼ੱਕਰਗੜ੍ਹ ਸਾਰਾ ਜਿਹੜਾ ਉਹ ਸਿਆਲਕੋਟ ਵਿੱਚ ਹੀ ਸੀ ਨਾ ਜੀ। ਉਸ ਲਿਹਾਜ਼ ਦੇ ਨਾਲ ਤੇ ਮਰੇ ਕਾਲਜ ਦੇ ਇੱਕ ਸਟੂਡੈਂਟ ਹੋਣ ਦੇ ਲਿਹਾਜ਼ ਦੇ ਨਾਲ ਅਸੀਂ ਫੈਜ਼ ਅਹਿਮਦ ਫੈਜ਼ ਨੂੰ ਵੀ ਸਿਆਲਕੋਟੀ ਮੰਨਦੇ ਹਾਂ, ਜਿਵੇਂ ਹਜ਼ਰਤ ਸਾਡੇ ਅਲਾਮਾ ਇਕਬਾਲ ਸਨ। ਤੇ ਇਸ ਮਰਦੁਮ ਖੇਜ਼ ਖਿੱਤੇ ਦੇ ਵਿੱਚ ਅੱਜ ਬੜਾ ਦਿਲ ਖੁਸ਼ ਹੋਇਆ ਹੈ ਕਿ ਤੁਹਾਡੇ ਵਰਗੇ, ਵੇਖੋ ਨਾ, ਮਾਂ ਬੋਲੀ ਦੇ ਮਹਾਨ ਸੇਵਕ ਮਾਸ਼ਾਅੱਲਾ ਜਿਉਂਦੇ ਨੇ ਔਰ ਬੜੀ ਉੱਚ ਪੱਧਰ ਦੀ ਖਿਦਮਤ ਕਰ ਰਹੇ ਨੇ ਆਪਣੀ ਮਾਂ ਦੀ, ਆਪਣੀ ਮਾਂ ਬੋਲੀ ਦੀ। ਤੇ ਹੋਰ ਕੁਝ ਸਾਨੂੰ ਬੜਾ ਖੂਬਸੂਰਤ ਰੰਗ ਵਿਖਾਓ ਆਪਣੀ ਗਜ਼ਲ ਦਾ। ਲਓ ਜੀ ਪਿਆਰੇ ਵੇਖਣ ਵਾਲਿਓ, ਤੁਸਾਂ ਸਾਡੇ ਅੱਜ ਦੇ ਉਚੇਚੇ ਪ੍ਰਾਹੁਣੇ ਅਦਨਾਨ ਕੁਲਜ਼ਮ ਰਾਂਝਾ ਹੋਰਾਂ ਦੀ ਆਜ਼ਾਦ ਨਜ਼ਮ ਦਾ ਵੀ ਲੋਰਾ ਲਿਆ ਹੋਣਾ ਹੈ। ਪਿਆਰਿਓ, ਦੇਖੋ ਕਿ ਇੱਕ ਇੱਕ ਅੱਖਰ ਦੇ ਵਿੱਚ ਬੁਲੰਦੀ ਤਖਯਲ ਆਪਣੀ ਮਿਰਾਜ ਦੇ ਉੱਤੇ ਸਾਨੂੰ ਨਜ਼ਰ ਆਉਂਦਾ ਹੈ। ਸਾਹਿਬੋ, ਸਾਡੇ ਅਜੋਕੇ ਨੌਜਵਾਨ ਜਿਹੜੇ ਅੱਜ ਕੱਲ੍ਹ ਮਸ਼ਕ ਸੁਖਨ ਕਰ ਰਹੇ ਨੇ ਆਪਣੀ ਮਾਂ ਬੋਲੀ ਦੇ ਵਿੱਚ, ਸਣੇ ਸਾਡੇ ਅੱਜ ਦੇ ਪ੍ਰਾਹੁਣੇ, ਇਹਨਾਂ ਇਹ ਸਾਬਤ ਕੀਤਾ ਹੈ ਕਿ ਸਾਡੀ ਮਾਂ ਬੋਲੀ ਦੇ ਕੋਲ ਕਿਸ ਕਦਰ ਵੱਡਾ ਲਫ਼ਜ਼ੀ ਭੰਡਾਰ ਹੈ। ਤੇ ਅਜਿਹੇ ਲੋਕ ਜਿਹੜੇ ਇਹ ਆਖਦੇ ਨੇ ਕਿ ਅਸੀਂ ਇਸ ਵਾਸਤੇ punjabi ਦੇ ਵਿੱਚ ਸ਼ਾਇਰੀ ਨਹੀਂ ਉਚਾਰਦੇ ਕਿ ਸਾਨੂੰ punjabi ਦੇ ਵਿੱਚ ਜ਼ਖੀਰਾ ਅਲਫਾਜ਼ ਨਹੀਂ ਮਿਲਦਾ, ਉਹਨਾਂ ਦੀਆਂ ਸਾਰੀਆਂ ਗੱਲਾਂ ਬਾਤਾਂ, ਉਹਨਾਂ ਦੇ ਦਾਅਵੇ ਜਿਹੜੇ ਨੇ ਸਾਡੇ ਅਜੋਕੇ ਦੌਰ ਦੇ ਸ਼ਾਇਰ ਅਲਹਮਦੁਲਿਲਾ ਬਾਤਲ ਸਾਬਤ ਕਰ ਰਹੇ ਨੇ। ਆਓ ਕੁਝ ਹੋਰ kalam ਤੁਹਾਨੂੰ ਸੁਣਵਾਈਏ ਆਪਣੇ ਅੱਜ ਦੇ ਉਚੇਚੇ ਪ੍ਰਾਹੁਣੇ ਦਾ। ਕੁਲਜ਼ਮ ਸਾਹਿਬ, ਕੋਈ ਹੋਰ ਸਾਨੂੰ ਬੜੀ ਪਿਆਰੀ ਜਿਹੀ ਗਜ਼ਲ ਸੁਣਾਓ। ਇਹ ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਤੁਸੀਂ ਇੱਕ ਵਲਗਣ ਦੇ ਵਿੱਚ ਹੀ ਰਹਿ ਕੇ ਸ਼ਾਇਰੀ ਕਰਦੇ ਹੋ। ਬਹੁਤ ਆਲਾ ਗੱਲ ਹੈ, ਬੜੀ ਖੂਬਸੂਰਤੀ ਹੈ ਕਿ ਤੁਸੀਂ ਉਹ ਜਿਹੜੀਆਂ ਤੁਹਾਡੀਆਂ ਲਿਮਿਟਸ ਨੇ ਉਹਨਾਂ ਨੂੰ ਕ੍ਰਾਸ ਨਹੀਂ ਕਰਨਾ ਚਾਹੁੰਦੇ। ਇਹ ਵੀ ਵੇਖੋ ਨਾ ਕਿੱਡੀ ਅਜ਼ੀਮ ਸੋਚ ਹੈ ਕਿ ਇੱਕ ਤਾਯਨ ਕਰ ਲੈਣਾ ਇੱਕ ਮੰਜ਼ਲ ਦਾ, ਇੱਕ ਹਦਫ ਜਿਹੜਾ ਉਹਨੂੰ ਮਿੱਥ ਲੈਣਾ ਤੇ ਫਿਰ ਸਿਰਫ ਉਹਦੇ ਵੱਲ ਹੀ ਧਿਆਨ ਰੱਖਣਾ, ਉਦੋਂ ਅੰਦਰ ਬਾਹਰ ਨਾ ਜਾਣਾ। ਇਹ ਵੀ ਤੁਹਾਡੀ, ਮੈਂ ਤਾਂ ਸਮਝਣਾ, ਸ਼ਾਇਰੀ ਦੀ ਇੱਕ ਬੜੀ ਖੂਬਸੂਰਤ ਕੁਆਲਿਟੀ ਹੈ।
ਡਾਕਟਰ ਸਾਹਿਬ, ਤੁਸੀਂ ਜਿੰਨੀਆਂ ਮਾਸ਼ਾਅੱਲਾ ਗੱਲਾਂ ਕੀਤੀਆਂ ਨੇ ਨਾ
ਜੀ
ਸ਼ਾਇਰੀ ਦੇ ਹਵਾਲੇ ਨਾਲ, ਯਕੀਨਨ ਤੁਹਾਡਾ ਇਲਮ ਸਾਡੇ ਨਾਲੋਂ ਕਿਤੇ ਜ਼ਿਆਦਾ ਹੈ।
ਜੀ ਜੀ ਮਿਹਰਬਾਨੀ ਤੁਹਾਡੀ।
ਅਸੀਂ ਅੱਜ ਤੁਹਾਡੇ ਤੁਸੀਂ ਸਾਹਮਣੇ ਬੈਠੇ ਹੋ ਨਾ, ਤੇ ਤੁਹਾਨੂੰ ਸ਼ਾਇਰੀ ਸੁਣਾਉਂਦੇ ਨੇ ਇੰਝ ਹੀ ਲੱਗਣ ਡਿਆ ਕਿ ਜਿਵੇਂ ਅਸੀਂ ਨਾ ਕੋਈ ਆਪਣਾ ਸਬਕ ਸੁਣਾਉਣ ਡਏ ਹਾਂ।
ਜੀ ਜੀ ਲਓ ਹਜ਼ੂਰ, ਸਾਨੂੰ ਹੁਣ ਆਖਰ ਦੇ ਵਿੱਚ ਨਾ ਉਹ ਆਪਣੀ ਗਜ਼ਲ ਅਨਾਇਤ ਕਰੋ ਕਿ ਚੰਨ ਨਾਲ ਤਾਰੇ ਚਮਕਣਗੇ ਤੇ ਫੇਰ ਉਹ ਰਾਤਾਂ ਹੋਣਗੀਆਂ।
ਡਾਕਟਰ ਸਾਹਿਬ, ਉਹ ਇਸ ਤਰ੍ਹਾਂ ਹੀ ਕਿ ਚੰਨ ਨਾਲ ਤਾਰੇ ਚਮਕਣਗੇ, ਫਿਰ ਉਹ ਰਾਤਾਂ ਹੋਣਗੀਆਂ, ਨਹਿਰ ਦੇ ਕੰਢੇ ਬੈਠਾਂਗੇ, ਗੱਲਾਂ ਬਾਤਾਂ ਹੋਣਗੀਆਂ।
ਵਾਹ।
ਮਾਮਾ ਪਿੰਡੋਂ ਆਵੇਗਾ, ਵੇਖੀਂ ਉਹਦੇ ਹੱਥਾਂ 'ਚ ਪਿੰਨੀਆਂ, ਗੰਨੇ, ਸਾਗ ਤੇ ਮੰਡਲ ਹੋਰ ਸੁਗਾਤਾਂ ਹੋਣਗੀਆਂ।
ਵਾਹ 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 ਵਾਹ।
ਤੇ ਫੋਲ ਕੇ ਹੁਜਰਾ ਬੇਬੇ ਦਾ ਵੇਖੀਂ ਭਾਵੇਂ ਕੁਝ ਨਾ ਹੋਏ, ਉਖਲੀ, ਮੌਲਾ, ਚਾਟੀ, ਦੋਣੀ, ਛੱਜ, ਪਰਾਤਾਂ ਹੋਣਗੀਆਂ।
ਹਾਂ, ਵਾਹ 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 ਵਾਹ।
ਤੇ ਰਲ ਸਕੂਲੇ ਖੜਿਆ ਸੀ ਜੋ ਬਸਤਾ ਕਿਧਰੇ ਵੇਖੀਂ ਤੂੰ, ਫੱਟੀ, ਗਾਚੀ, ਕਲਮ, ਸਲੇਟੀ, ਸੂਫ ਦੁਆਤਾਂ ਹੋਣਗੀਆਂ।
ਹਾਂ, ਆਏ ਹਾਏ, ਵਾਹ।
ਤੇ ਨਾਲ ਡੰਗੋਰੀ ਗਲੀਆਂ ਟੋਂਦਾ ਟੁਰਿਆ ਆਉਂਦਾ ਬਾਬਾ ਨੀ, ਆ ਲੀੜਾ ਸਿੱਧਾ ਕਰ ਲੈ ਨਹੀਂ ਤੇ ਝਿੜਕਾਂ ਫਾਤਾਂ ਹੋਣਗੀਆਂ।
ਆਏ ਹਾਏ, ਆਏ ਹਾਏ, ਵਾਹ ਵਾਹ ਵਾਹ।
ਤੇ ਅੱਜ ਦੇ ਵਿਛੜੇ ਜਿਸ ਦਿਹਾੜੇ ਫਿਰ ਮਿਲਾਂਗੇ ਕੁਲਜ਼ਮ ਜੀ, ਉਸ ਦਿਹਾੜੇ ਸੱਜਣ ਈਦਾਂ ਤੇ ਸ਼ਬਰਾਤਾਂ ਹੋਣਗੀਆਂ।
ਹਾਂ, ਵਾਹ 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 ਵਾਹ।
ਚੰਨ ਨਾਲ ਤਾਰੇ ਚਮਕਣਗੇ, ਫਿਰ ਉਹ ਰਾਤਾਂ ਹੋਣਗੀਆਂ, ਨਹਿਰ ਦੇ ਕੰਢੇ ਬੈਠਾਂਗੇ, ਗੱਲਾਂ ਬਾਤਾਂ ਹੋਣਗੀਆਂ।
ਵਾਹ। ਵਾਹ।
ਡਾਕਟਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਤੁਹਾਡੀ ਮੁਹੱਬਤ, ਤੁਹਾਡੀ ਤਸ਼ਰੀਫ ਆਵਰੀ, ਤੁਹਾਡਾ ਇੱਕ ਇੱਕ ਲਫ਼ਜ਼ ਸਾਡੇ ਵਾਸਤੇ ਮੁਹਤਰਮ ਹੈ, ਮੋਤਬਰ ਹੈ। ਤੁਸੀਂ ਜਿਸ ਅੰਦਾਜ਼ ਨਾਲ, ਜਿਸ ਸ਼ਫਕਤ ਨਾਲ, ਜਿਸ ਮੁਹੱਬਤ ਨਾਲ ਤੁਸਾਂ ਸਾਨੂੰ ਵਕਤ ਦਿੱਤਾ, ਅਸੀਂ ਸਾਰੀ ਉਮਰ ਤੁਹਾਡੇ ਵਾਰੀ
ਵਕਤ ਤੁਸਾਂ ਦਿੱਤਾ ਅਦਨਾਨ ਸਾਹਿਬ, ਤੁਸੀਂ ਸਾਡੇ ਬੜੇ ਹੀ ਮਾਨਯੋਗ ਹੋ ਔਰ ਅੱਲਾਹ ਪਾਕ ਦਾ ਬੜਾ ਇਹਸਾਨ ਹੈ ਤੁਹਾਡੇ ਤੇ ਵੀ, ਸਾਡੇ ਤੇ ਵੀ, ਸਾਡੀ ਮਾਂ ਬੋਲੀ ਤੇ ਵੀ, ਕਿ ਅੱਲਾਹ ਪਾਕ ਦੇ ਕਰਮ ਨਾਲ ਸਾਡੀਆਂ ਮਾਵਾਂ ਤੁਹਾਡੇ ਵਰਗੇ ਮਾਂ ਬੋਲੀ ਦੇ ਸੇਵਕ ਪੁੱਤਰ ਪਈਆਂ ਜੰਮਦੀਆਂ। ਇਹ ਸਾਡੀ ਧਰਤੀ ਦੇ ਭਾਗਵਾਨ ਹੋਣ ਦੀ ਬੜੀ ਵੱਡੀ ਦਲੀਲ ਹੈ। ਇਹਦੇ ਨਾਲ ਹੀ ਲਵਾਂਗੇ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।